ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਭ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਮੈਂ ਲੈ ਕੇ ਆਈ ਜੀ ਲੋਰਾਂ ਦਿਖਾ ਰਹੀ ਹਾਂ। ਕੱਲ੍ਹ ਸ਼ਾਮ ਕੋਈ ਲੈ ਕੇ ਗਿਆ ਸੀਗਾ। ਕੱਲ੍ਹ ਆਪਣੀਆਂ ਬਹੁਤ ਲੋਰਾਂ ਵਿਕ ਚੁੱਕੀਆਂ, ਲੋਰਾਂ ਟੀ-ਸ਼ਰਟ ਤੇ ਬਾਈ ਉਹ ਮੇਰਾ ਪਏ ਸੀ ਅਜੇ ਤਹਿ ਲਾਉਣ ਵਾਲੇ। ਮੈਂ ਕਿਹਾ ਚੱਲ ਆਪਾਂ ਨਾਲੇ ਤਹਿ ਲਾਈ ਜਾਵਾਂਗੇ, ਨਾਲੇ ਦਿਖਾਈ ਚੱਲਾਂਗੇ, ਨਾਲੇ ਜੀ ਆਪਾਂ ਵੀਡੀਓ ਪਾ ਦਾਂਗੇ। ਇਹਨਾਂ ਦਾ ਜੀ ਜਿਹੜੀਆਂ ਛੋਟੀਆਂ ਲੋਰਾਂ ਜੀ, ਉਹਨਾਂ ਦਾ ਪ੍ਰਾਈਸ ਤਾਂ ਡੇਢ ਸੌ ਹੈ। ਕੱਪੜਾ ਜੀ ਆਪਣਾ ਪੂਰਾ ਸੌਫਟ ਆ। ਤੇ ਜਿਹੜੀ ਲੌਂਗ ਆ, ਮੰਨ ਲਓ ਜਿਵੇਂ ਆ ਐਕਸਐਲ, ਡਬਲ ਐਕਸਐਲ, ਇਹਨਾਂ ਦਾ ਰੇਟ ਹੈ ਜੀ ਦੋ ਸੌ। ਜਿੱਪ ਵਾਲੀਆਂ ਜੀ, ਇਹਨਾਂ ਦਾ ਰੇਟ ਹੈ ਜੀ ਦੋ ਸੌ। ਫਿਰ ਬਈ ਮਿਸਤਰੀ ਆ ਜੂਗਾ, ਮੈਂ ਕਿਹਾ ਚਲੋ ਮੈਂ ਜਲਦੀ ਜਲਦੀ ਵੀਡੀਓ ਪਾ ਦਾਂ। ਆ ਵੀ ਪੱਟੀ ਵਾਲੀ ਹੈ ਜੀ, ਇਹਦਾ ਰੇਟ ਡੇਢ ਸੌ ਹੈ। ਆ ਗਈ ਜੀ ਬਾਸ ਵਾਲੀ। ਬਸ ਆਹੀ ਲੋ ਰਹਿ ਗਈਆਂ ਜੀ ਲੋਰਾਂ। ਤੇ ਮੈਨੂੰ ਲੱਗਦਾ ਮੈਨੂੰ ਜਲਦੀ ਲੈਣ ਜਾਣਾ ਪੈਣਾ ਸਮਾਨ, ਕਿਉਂਕਿ ਬਈ ਫਿਰ ਗਾਹਕ ਉਹਦੀ ਮੁੜਨ ਲੱਗ ਜਾਂਦੇ ਆ। ਕੱਲ੍ਹ ਕੋਈ ਹੋਰ ਲੈ ਕੇ ਗਿਆ ਜੀ ਗਿਫਟ, ਕੱਪੜਿਆਂ ਦਾ ਗਿਫਟ ਹੀ ਲੈ ਕੇ ਗਿਆ, ਲੋਰਾਂ ਤੇ ਕੱਛੀ ਸੂਟ, ਲੋਅਰ ਜੀ ਤੇ ਕੱਛੀ ਸੂਟ। ਕੱਲ੍ਹ ਬਹੁਤ ਜ਼ਿਆਦਾ ਕੰਮ ਸੀ ਬਈ ਮੈਨੂੰ, ਸਾਰਾ ਦਿਨ ਮੈਂ ਬਿਜੀ ਰਹੀ ਹਾਂ। ਇਹਦੇ ਨਾਲ ਦੇ ਵਿਕੇ ਵੀ ਆਪਣੇ ਕੱਛੀ ਸੂਟ। ਦੇਖੋ, ਆਹ ਨਾਲ ਕੱਛੀ ਹੈ, ਪੂਰਾ ਸੌਫਟ ਕੱਪੜਾ ਵੀ ਵਧੀਆ। ਇਹਦਾ ਪ੍ਰਾਈਜ਼ ਹੈ ਜੀ ਇੱਕ ਸੌ ਤੀਹ, ਇੱਕ ਸੌ ਤੀਹ ਪ੍ਰਾਈਜ਼ ਬਈ। ਕੱਲ੍ਹ ਸ਼ਾਮ ਨੂੰ ਰਾਤੀ ਅੱਠ ਅੱਠ ਵਜੇ ਦਾ ਟਾਈਮ ਸੀ, ਅੱਠ ਸਾਢੇ ਅੱਠ ਦਾ, ਉਦੋਂ ਆਏ ਮੁੰਡੇ ਟੀ ਸ਼ਰਟਾਂ ਲੈਣ। ਆ ਜਿਹੜੀ ਨਵਾਂ ਕੱਪੜਾ ਚੱਲਿਆ ਜੀ, ਸੌਰੀ ਮੈਨੂੰ, ਮੈਂ ਇੰਨੀ ਜ਼ਿਆਦਾ ਪੜ੍ਹੀ ਲਿਖੀ ਨਹੀਂ, ਮੈਨੂੰ ਇੰਨਾ ਮੇਰੇ ਯਾਦ ਨਹੀਂ ਰਹਿੰਦਾ। ਤੇ ਉਹ ਦੱਸਦਾ ਸੀ ਬਈ ਕੱਪੜਾ ਦੇਖ ਕੇ ਉਹਨੇ, ਦੋ ਤਰ੍ਹਾਂ ਦਾ ਕੱਪੜਾ ਹੈ ਮੇਰੇ, ਊਂ ਤਾਂ ਵੈਸੇ ਤਿੰਨ ਤਰ੍ਹਾਂ ਦਾ, ਜਿਹੜੀਆਂ ਆਮ ਟੀ ਸ਼ਰਟਾਂ ਚੱਲਦੀਆਂ ਤਾਂ ਅਲੱਗ ਤੋਂ ਹੈ ਜੀ, ਪਰ ਜਿਹੜਾ ਨਵਾਂ ਕੱਪੜਾ ਹੈ ਵਧੀਆ 'ਚ ਚੱਲਿਆ ਤਾਂ ਵੈਸੇ ਬਹੁਤ ਚਿਰ ਦਾ ਉਹ ਵੀ। ਤੇ ਉਹ ਮੁੰਡਾ ਦੇਖਣ ਲੱਗ ਗਿਆ, ਕਹਿੰਦਾ ਇਹ ਜੀ ਸ਼ਰਟਾਂ ਸਾਢੇ ਤਿੰਨ ਤਿੰਨ ਸੌ ਦੀਆਂ ਦਿੰਦੇ ਆ, ਅਸੀਂ ਲੈ ਕੇ ਆਏ ਹਾਂ। ਮੈਂ ਆਖਿਆ ਆਪਣਾ ਪ੍ਰਾਈਜ਼ ਹੈ ਜੀ ਦੋ ਸੌ ਤੀਹ, ਪੂਰਾ ਵੱਡਾ ਸਾਈਜ਼ ਦੋ ਸੌ ਤੀਹ। ਫਿਰ ਉਹ ਕਹਿੰਦਾ ਇੱਕ ਇਹ 'ਚ ਕੱਪੜਾ ਹੋਰ ਹੁੰਦਾ, ਫਿਰ ਮੈਂ ਉਹ ਦਿਖਾਇਆ ਜਿਹੜਾ ਭੈਣ ਕਾਲੇ ਕਿਆਲੀ ਵਾਸਤੇ ਮੈਂ ਲਿਆ ਕੇ ਦਿੱਤਾ ਸੀਗਾ। ਫਿਰ ਮੈਂ ਉਹ ਦਿਖਾਇਆ ਤੇ ਕਹਿੰਦਾ ਹਾਂ ਵਾਕਈ ਕੱਪੜਾ ਇਹ, ਕਹਿੰਦਾ ਇਹ ਟੀ ਸ਼ਰਟਾਂ ਸਾਢੇ ਤਿੰਨ ਤਿੰਨ ਸੌ ਦੀਆਂ ਆਈਆਂ ਬਾਜ਼ਾਰੋਂ, ਉਹਦੇ ਪਾਈ ਹੋਈ ਸੀ। ਤੇ ਹੁਣ ਕਹਿੰਦਾ ਅਸੀਂ ਇੱਥੋਂ ਹੀ ਲੈ ਕੇ ਜਾਵਾਂਗੇ, ਨਾਲੇ ਕਹਿੰਦਾ ਮੈਂ ਮੇਰੇ ਦੋਸਤਾਂ ਨੂੰ ਲੈ ਕੇ ਆਊਂਗਾ, ਤੇ ਆਂਦਾ ਰੇਟ ਤੁਹਾਡਾ ਬਹੁਤ ਘੱਟ ਹੈ ਤੇ ਕੱਪੜਾ ਵੀ ਸਿਰਾ ਹੀ ਹੈ। ਮੰਨ ਗਿਆ ਜੀ ਉਹ ਕੱਪੜਾ ਦੇਖ ਕੇ ਮੁੰਡਾ, ਤੇ ਕਹਿੰਦਾ ਬਹੁਤ ਵਧੀਆ ਕੱਪੜਾ ਹੈ ਬਾਈ। ਆਹ ਆ ਗਈ ਜੀ ਸੱਪ ਵਾਲੀ, ਸੱਪ ਵਾਲੀ ਦਾ ਬੜਾ ਟਰੈਂਡ ਆ ਹੁਣ, ਬਹੁਤ ਮੰਗ ਰਹੇ ਹੈ। ਇਹ ਸੱਪ ਵਾਲਿਆਂ ਦੇ ਵਿੱਚ ਵੀ ਆਪਣੇ ਕੋਲੇ ਡਬਲ ਐਕਸਲ, ਐਕਸਲ ਐਲ ਇਹ ਪਏ ਨੇ। ਇਹਨਾਂ ਦਾ ਰੇਟ ਹੈ ਜੀ ਦੋ ਦੋ ਸੌ। ਜੇ ਕਿਸੇ ਮੇਰੀ ਭੈਣ ਨੇ ਮੰਗਵਾਉਣੀਆਂ ਹੋਣ ਲੋਅਰਾਂ, ਟੀ ਸ਼ਰਟਾਂ, ਕੱਛੀ ਸੂਟ, ਜੋ ਮਰਜ਼ੀ, ਇਹਨਾਂ ਦਾ ਰੇਟ ਹੈ ਜੀ ਦੋ ਦੋ ਸੌ। ਆ ਗਈਆਂ ਜੀ ਪੂਰੀ ਬਾਜੂ ਵਾਲੀਆਂ, ਗੋਲ ਗਲੇ ਵਾਲੀਆਂ, ਪੂਰੀ ਬਾਜੂ ਵਾਲੀਆਂ, ਡੇਢ ਡੇਢ ਸੌ ਰੇਟ ਹੈ ਇਹਨਾਂ ਦਾ। ਤੇ ਇਹ 'ਚ ਕਾਲਰਾਂ ਵਾਲੀ, ਪੋਕਟ ਵਾਲੀ, ਅੱਧੀ ਬਾਜੂ ਵਾਲੀ, ਏ ਟੂ ਜ਼ੈਡ ਹੀ ਹੈ ਜੀ ਆਪਣੇ ਕੋਲ। ਮੈਂ ਕਿਹਾ ਚਲੋ ਨਾਲੇ ਮੈਂ ਵੀਡੀਓ ਪਾ ਦਾਂ, ਮੈਂ ਸਬਜ਼ੀ ਤਾਂ ਬਣਾਉਣੀ ਰੱਖਤੀ, ਇੱਕ ਬਈ ਮੈਂ ਰਾਇਤਾ ਬਣਾ ਲੂੰਗੀ, ਚਲੋ ਬੰਦੇ ਕੰਮ ਕਰਨਗੇ। ਤੇ ਦਹੀਂ ਦਾ ਆਪਾਂ ਲਸਣ ਲੁਸਣ ਆਪਾਂ ਰੈਡੀ ਕਰਕੇ ਰੱਖਤੀ, ਤੜਕਾ ਲਾ ਦਿਆਂਗੇ। ਬੂੰਦੀ ਆਪਾਂ ਵਿੱਚ ਪਾ ਕੇ ਰੱਖਤੀ ਕਿਉਂਕਿ ਪੋਲੀ ਹੋ ਜਾਂਦੀ ਹੈ ਬੂੰਦੀ। ਗੰਢਾ ਪਾ ਦਾਂਗੇ ਜੀ ਕੱਦੂਕਸ਼ ਕਰਕੇ, ਖੀਰਾ ਤਾਂ ਹੈ ਨਹੀਂਗਾ ਅੱਜ, ਨਹੀਂ ਖੀਰਾ ਪਾ ਦੇ ਤਾਂ ਵੀ ਬਹੁਤ ਵਧੀਆ ਬਣਦਾ ਬਈ ਰਾਇਤਾ। ਤੇ ਆਪਾਂ ਦੁੱਧ ਦੱਧ ਹਜੇ ਲੈ ਕੇ ਆਉਣਾ। ਮੈਂ ਕਿਹਾ ਚਲੋ ਮੈਂ ਵੀਡੀਓ ਪਾ ਦਾਂ ਕਿਉਂਕਿ ਬਈ ਬੰਦੇ ਆ ਜਾਣ ਘਰੇ ਹਨਾ, ਫਿਰ ਵੀਡੀਓ ਪਾਉਣ ਨੂੰ ਜਗ੍ਹਾ ਹੈ ਨਹੀਂ ਕਿਤੇ ਵੀ। ਹਜੇ ਵੀ ਮੇਰਾ ਸੂਟਾਂ ਸਾਟਾਂ ਦਾ ਤੇ ਚੁੰਨੀਆਂ ਚੰਨੇ ਦਾ ਮੇਰਾ ਅਲੱਗ ਤੋਂ ਸਮਾਨ ਪਿਆ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਨੰਬਰ ਜੀ ਆਪਣਾ ਸਕਰੀਨ 'ਤੇ ਹੁੰਦਾ।
ਤੇ ਹੁਣ ਕਰਦੇ ਹਾਂ ਜੀ ਆਪਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਚਾਹੁੰਦੇ ਹਾਂ ਜੀ ਸੌਰੀ। ਤੇ ਮੇਰੀ ਸ਼ੋਪ ਤਾਂ ਤਿਆਰ ਹੋ ਰਹੀ ਹੈ, ਸ਼ਟਰ ਸੁਟਰ ਲਾਤਾ ਜੀ। ਜੇ ਬਿਜਲੀ ਫਿਟਿੰਗ ਵਾਲਾ ਆ ਗਿਆ ਤਾਂ ਅੱਜ ਫਿਟਿੰਗ ਕਰਵਾ ਲਾਂਗੇ। ਤੇ ਬਸ ਕੰਮ ਚੱਲੀ ਜਾਂਦਾ ਆਪਣਾ ਮਿਸਤਰੀ ਦਾ। ਜਦੋਂ ਸ਼ੋਪ ਮੇਰੀ ਤਿਆਰ ਹੋ ਗਈ, ਫਿਰ ਮੈਂ ਤੁਹਾਨੂੰ ਦਿਖਾਉਂਗੀ। ਤੇ ਜੇ ਮੇਰੀ ਕਿਸੇ ਭੈਣ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਨੰਬਰ ਮੇਰਾ ਸਕਰੀਨ 'ਤੇ ਹੁੰਦਾ। ਬਹੁਤ ਸੋਹਣੇ ਸੂਟ, ਚੁੰਨੀਆਂ, ਹਰੇਕ ਚੀਜ਼ ਆ ਚੁੱਕੀ ਹੈ ਬਈ। ਕੁਛ ਮੈਥੋਂ ਵੀਡੀਓ ਪਾਈਆਂ ਜਾਂਦੀਆਂ, ਕੁਛ ਨਹੀਂ ਪਾਈਆਂ ਜਾਂਦੀਆਂ, ਤਾਂ ਆਪਣੀਆਂ ਵਿਕ ਹੀ ਜਾਂਦੀਆਂ। ਬਸ ਜਿਹੜੀ ਚੀਜ਼ ਮੇਰੇ ਅੱਗੇ ਆ ਜੇ ਉਹ ਮੈਂ ਚੱਕ ਕੇ ਵੀਡੀਓ ਪਾ ਦਿੰਦੀ ਹਾਂ, ਕਿਉਂਕਿ ਇਹ ਮੇਰਾ ਖਲਾਰਾ ਪਿਆ ਸੀ ਸ਼ਾਮ ਨੂੰ ਕੱਲ੍ਹ, ਇੰਨਾ ਖਲਾਰਾ ਬਈ, ਉੱਧਰੋਂ ਕੰਮ ਉੱਧਰੋਂ ਗਾਹਕ, ਕਿਉਂਕਿ ਦਿਨੇ ਅਗਲਾ ਹੈ ਨਾ ਪੈ ਜਾਂਦਾ, ਗਰਮੀ ਗੁਰਮੀ ਹੁੰਦੀ, ਘੱਟ ਆਉਂਦੇ, ਸ਼ਾਮ ਸਵੇਰੇ ਵੱਧ ਆਉਂਦੇ ਆ। ਅਤੇ ਤਾਂ ਕਰਕੇ ਬਈ ਕੱਲ੍ਹ ਵਿੱਚੇ ਮੇਰੇ ਗਾਹਕ, ਮੈਂ ਕੱਲ੍ਹ ਬਣਾਏ ਸੀ ਪਕੌੜੇ, ਮਿਸਤਰੀ ਲੱਗਿਆ ਸੀ, ਮੈਂ ਕਿਹਾ ਚੱਲ ਬਣਾ ਦਿੰਦੀ ਹਾਂ। ਮਾੜੀ ਜਿਹੀ ਠੰਡ ਜਿਹੀ ਸੀ, ਮੀਂਹ ਜਿਹਾ ਪਿਆ ਕਰਕੇ, ਹੁਣ ਤਾਂ ਗਰਮੀ 'ਚ ਕਿੱਥੇ ਖਾਧੇ ਜਾਂਦੇ ਆ। ਵਿੱਚੇ ਮੇਰੇ ਗਾਹਕ ਖਾ ਗਏ ਕੱਲ੍ਹ, ਨਾਲੇ ਉਹਨਾਂ ਨੂੰ ਚਾਹ ਪਿਆਤੀ, ਮੈਂ ਕਿਹਾ ਖਾ ਲਓ, ਕੁਛ ਨਹੀਂ ਹੁੰਦਾ, ਵਾਧੂ ਪਏ, ਮੈਨੂੰ ਸਿੱਟਣੇ ਹੀ ਪੈਣਗੇ। ਅਤੇ ਬਸ ਆਹੀ ਹੈ ਕੰਮ ਬਈ ਮੇਰਾ। ਅਤੇ ਕੁਛ ਥੋੜ੍ਹੇ ਜਿਹੇ ਬਚ ਗਏ ਸੀ, ਉਹ ਫਿਰ ਮੈਂ ਦਾਣਿਆਂ ਦੀ ਬਾਲਟੀ 'ਚ ਪਾਤੇ, ਮੈਂ ਕਿਹਾ ਚਲੋ। ਅਤੇ ਕੁਛ ਉਹ ਖਾ ਗਏ ਬਾਈ, ਜਿਹਦੀ ਹੈ ਨਾ ਕਰਮਾਂ 'ਚ ਲਿਖਿਆ ਹੋਵੇ, ਦਾਣੇ ਦਾਣੇ 'ਤੇ ਮੋਹਰ ਲੱਗੀ, ਆਪਾਂ ਤਾਂ ਕੌਣ ਹੈ ਖਵਾਉਣ ਵਾਲੇ। ਉਹਨਾਂ ਦੇ ਕਰਮਾਂ 'ਚ ਲਿਖੇ ਸੀਗੇ ਵੀ ਤੂੰ ਪਕੌੜੇ ਬਣਾਏਂਗੀ, ਫਿਰ ਉਹ ਤੇਰੇ ਗਾਹਕ ਆਉਣਗੇ, ਖਾ ਕੇ ਜਾਣਗੇ। ਉਹ ਲੈਣ ਆਏ ਸੀ ਕੱਪੜੇ ਕੁੱਪੜੇ ਦਿਨੇ ਕੱਲ੍ਹ ਸੀਗਾ ਤਿੰਨ ਕੁ ਦਾ ਟਾਈਮ, ਅਤੇ ਉਹ ਭੈਣ ਦਾ ਭਰਾ ਆਇਆ ਸੀ ਨਾਲ, ਚਲੋ ਮੈਂ ਉਹਨੂੰ ਖਵਾ ਤੇ, ਮੈਂ ਕਿਹਾ ਚਲੋ ਫੇਰ ਵੀ ਹੈ ਨਾ ਰਿਸ਼ਤੇਦਾਰ ਤਾਂ ਹੈਗੇ ਹੀ ਹੈ। ਅਤੇ ਵਾਂਢਿਓ ਆਏ ਸੀ ਉਹ। ਅਤੇ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਦਾ ਐਂਡ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਚਾਹੁੰਦੇ ਹਾਂ ਸੌਰੀ। ਤੇ ਜਰੂਰ ਮੇਰੇ ਭੈਣ ਭਰਾਵਾਂ ਨੇ ਮੇਰੇ ਨਾਲ ਜੁੜਨਾ ਜੀ, ਮੇਰਾ ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮੇਰਾ ਵਾਚ ਟਾਈਮ ਬਹੁਤ ਘੱਟ ਹੈ ਜੀ, ਮੈਂ ਹਰ ਰੋਜ਼ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਵੀ ਮੇਰਾ ਵਾਚ ਟਾਈਮ ਬਹੁਤ ਘੱਟ ਹੈ, ਮੇਰੀ ਜ਼ਰੂਰ ਹੈਲਪ ਕਰੋ। ਤੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਚਾਹੁੰਦੇ ਹਾਂ ਸੌਰੀ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and, ਕਿਉਂਕਿ ਮੇਰਾ ਕੰਮ ਬਹੁਤ ਜ਼ਿਆਦਾ ਪਿਆ ਹਜੇ ਜੀ। Bye bye.